ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਇਕੱਤੀ ਮਾਰਚ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਇਕੱਤੀ ਮਾਰਚ ਨੂੰ ਠੇਕੇ ਕੀ ਟੁੱਟੇ, ਗੱਜਣ ਦਾ ਮਨ ਵੀ ਲਲਚਾ ਉੱਠਿਆ। ਉਸਨੇ ਵੀ ਸ਼ਰਾਬ ਦੀ ਇੱਕ ਪੇਟੀ ਖਰੀਦ ਕੇ ਸਕੂਟਰ 'ਤੇ ਰੱਖ ਲਈ। ਫਿਰ ਉਡਾਰੀਆਂ ਮਾਰਦਾ ਘਰ ਨੂੰ ਚੱਲ ਪਿਆ। ਪਰ ਰਸਤੇ 'ਚ ਟੁੱਟੀ ਸੜਕ ਤੋਂ ਸਕੂਟਰ ਐਸਾ ਡੋਲਿਆ, ਉਹ ਟੋਏ 'ਚ ਜਾ ਡਿੱਗਾ। ਸ਼ਰਾਬ ਦੀਆਂ ਬੋਤਲਾਂ ਇੱਧਰ-ਉੱਧਰ ਨਿਵਾਣਾਂ ਵੱਲ ਰੇੜ੍ਹਦੀਆਂ ਫਿਰ ਰਹੀਆਂ। ਉਹ ਆਪ ਰਗੜਾਂ ਖਾ ਕੇ ਹਾਏ-ਹਾਏ ਕਰ ਰਿਹਾ ਸੀ। ਲਾਗੇ ਆਏ ਇੱਕ ਪੱਤਰਕਾਰ ਨੇ ਤੁਰੰਤ ਇਹਨਾਂ ਸੁਨਹਿਰੀ ਪਲਾਂ ਨੂੰ ਮੋਬਾਈਲ ਵਿੱਚ ਕੈਦ ਕਰਨਾ ਸ਼ੁਰੂ ਕਰ ਦਿੱਤਾ। ਇੰਨੇ 'ਚ ਇੱਕ ਲੰਘ ਰਹੀ ਬੱਸ ਦੇ ਕੰਡਕਟਰ ਨੇ ਮੰਜ਼ਰ ਦੇਖਿਆ ਤਾਂ ਉਸ ਸੀਟੀ ਮਾਰ ਕੇ ਬੱਸ ਰੋਕ ਲਈ। ਉੱਤਰਦੀਆਂ ਬੋਤਲਾਂ ਨੂੰ ਘੂਰਦਿਆਂ ਦੋ ਬੋਤਲਾਂ ਬੈਗ ਵਿੱਚ ਪਾ ਕੇ ਬੱਸ ਭਜਾ ਕੇ ਲੈ ਗਿਆ। ਓ-ਹੋ, ਕਿਵੇਂ ਵਿਚਾਰਾ ਟੋਏ 'ਚ ਡਿੱਗ ਕੇ ਸੱਟਾਂ ਲਵਾ ਬੈਠਾ, ਸਕੂਟਰ ਵੀ ਟੁੱਟ ਗਿਆ। ਆਉਂਦਾ ਜਾਂਦਾ ਜਿਹੜਾ ਵੀ ਰਾਹੀ ਰੁਕਦਾ, ਇਵੇਂ ਹਮਦਰਦੀ ਭਰੇ ਬੋਲ ਬੋਲਦਾ ਤੇ ਇੱਕ ਅੱਧੀ ਬੋਤਲ ਚੁੱਕ ਕੇ ਤੁਰਦਾ ਬਣਦਾ। "ਓਏ, ਮੇਰੀਆਂ ਬੋਤਲਾਂ ਲਈ ਜਾਂਦੇ ਓ, ਸ਼ਰਮ ਕਰੋ ਬੇਸ਼ਰਮੋ!" ਉਹ ਬੇਵੱਸ ਹੋਇਆ ਰੌਲਾ ਪਾ ਰਿਹਾ ਸੀ, ਪਰ ਰਾਮ ਰੌਲੇ 'ਚ ਉਹਦੀ ਕੋਈ ਸੁਣਦਾ ਵੀ ਕਿੱਥੇ। ਇੰਨੇ 'ਚ ਦੋ ਪੁਲਸੀਏ ਆ ਗਏ। "ਉਹ ਵੇਖੋ ਜੀ, ਲੋਕ ਮੇਰੀਆਂ ਬੋਤਲਾਂ ਚੁੱਕ-ਚੁੱਕ ਲੈ ਗਏ। ਲਹੂ ਸਫ਼ੇਦ ਹੋ ਗਿਆ ਸਾਲੇ ਲੋਕਾਂ ਦਾ। ਸਾਲਿਆਂ, ਕਿਸੇ ਡਿੱਗੇ ਨੂੰ ਚੁੱਕਣਾ ਤਾਂ ਕੀ, ਸਾਲੀ ਭੁੱਖ ਪਈ ਹੋਈ।" ਇੱਕ ਸਿਪਾਹੀ ਗੁੱਸੇ ਵਿੱਚ ਬੋਲ ਰਿਹਾ ਸੀ। ਫਿਰ ਪੁਲਿਸ ਵਾਲਿਆਂ ਨੇ ਮੌਕਾ ਸੰਭਾਲਿਆ। ਟੁੱਟੀ ਪੇਟੀ 'ਚ ਬਚੀਆਂ ਤਿੰਨ ਬੋਤਲਾਂ 'ਚੋਂ ਦੋ ਬੋਤਲਾਂ ਉਹਨਾਂ ਵੀ ਕੱਛੇ ਮਾਰ ਲਈਆਂ। "ਜੀ, ਮੇਰੀਆਂ ਬੋਤਲਾਂ!" "ਅਜੇ ਤੈਨੂੰ ਅਕਲ ਨਹੀਂ ਆਈ? ਮਸਾਂ ਮਰਨੋਂ ਬਚਿਆ, ਤੈਨੂੰ ਅਜੇ ਵੀ ਡੱਫਾਂ ਦੀ ਪਈ ਐ।" ਬੋਤਲਾਂ ਨੂੰ ਨਿਹਾਰਦੇ ਸਿਪਾਹੀ ਗੁਟਕਦੇ ਚਲੇ ਗਏ। ਮੋਬਾਈਲ ਵਾਲਾ ਪੱਤਰਕਾਰ ਹੁਣ ਜ਼ਖ਼ਮੀ ਦੇ ਕੋਲ ਹੁੰਦਾ ਬੋਲਿਆ, "ਦੇਖ ਭਰਾ, ਜ਼ਮਾਨਾ ਬਹੁਤ ਮਾੜਾ ਆ ਗਿਆ ਏ। ਕੋਈ ਕਿਸੇ ਦਾ ਅੰਦਰ ਹਮਦਰਦੀ ਨਹੀਂ ਰਿਹਾ। ਮੈਂ ਮੋਬਾਈਲ 'ਚ ਸਭ ਕੁਝ ਰਿਕਾਰਡ ਕਰ ਲਿਆ ਏ। ਕੱਲ੍ਹ ਅਖ਼ਬਾਰ 'ਚ ਵਟਸਐਪ ਰਾਹੀਂ ਤੇਰੀ ਇਸ ਘਟਨਾ ਨੂੰ ਘਰ-ਘਰ ਪਹੁੰਚਾ ਦੇਵਾਂਗਾ। ਪਰ ਆਹ ਫੜਾ ਇੱਕ ਬੋਤਲ, ਇਹਦਾ ਹੁਣ ਤੂੰ ਕੀ ਕਰਨਾ?" ਇੰਨਾ ਕਹਿੰਦਿਆਂ ਉਸ ਡਿੱਗੇ ਪਏ ਨੂੰ ਉੱਥੇ ਹੀ ਛੱਡ ਕੇ ਉਹ ਉਹ ਗਿਆ। Thank you. Please like, share and subscribe.